ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕਵੈਸਟ ਹੈ, ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇੱਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ। ਆਓ ਹੁਣ ਆਪਾਂ ਅੱਗੇ ਗੱਲ ਕਰਦੇ ਹਾਂ ਜੀ ਟਰੈਕਟਰ ਬਾਰੇ। ਪਹਿਲਾ ਟਰੈਕਟਰ ਹੈਗਾ ਜੀ ਮਹਿੰਦਰਾ ਟਰੈਕਟਰ ਹੈਗਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਬਾਈ ਦਾ ਮੋਬਾਈਲ ਨੰਬਰ ਹੈ। ਟਰੈਕਟਰ ਦੇ ਮਾਡਲ ਦੀ ਗੱਲ ਕਰਦੇ ਹਾਂ ਆਪਾਂ, ਉੱਨੀ ਸੌ ਪਚਾਨਵੇਂ ਮਾਡਲ ਦਾ ਟਰੈਕਟਰ ਹੈ ਜੀ, ਉੱਨੀ ਸੌ ਪਚਾਨਵੇਂ ਮਾਡਲ ਦਾ ਟਰੈਕਟਰ ਹੈ ਇਹ। ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਰੰਗ ਪੇਂਟ ਦਾ ਪੂਰਾ ਵਧੀਆ ਹੈਗਾ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ। ਰੰਗ ਪੇਂਟ ਦਾ ਹੀ ਪੂਰਾ ਵਧੀਆ ਪਿਆ ਹੈਗਾ, ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ। ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਇਹ। ਕਾਪੀ ਟਰੈਕਟਰ ਦੀ ਚਿੱਪ ਵਾਲੀ ਬਣੀ ਹੋਈ ਹੈ, ਚਿੱਪ ਵਾਲੀ ਕਾਪੀ ਬਣੀ ਹੋਈ ਹੈਗੀ। ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਇਹਦੇ ਕੰਪਨੀ ਦੇ ਟਾਇਰ ਨੇ, ਪੰਤਾਲੀ ਤੋਂ ਪੰਜਾਹ ਪੈਸੇ ਟਰੈਕਟਰ ਦੇ ਟਾਇਰ ਪਏ ਹੈਗੇ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਆ। ਸੈਲਫ ਸਟਾਰਟ ਟਰੈਕਟਰ ਆ ਜੀ ਇਹ, ਸੈਲਫ ਸਟਾਰਟ ਟਰੈਕਟਰ ਹੈਗਾ। ਰੇਟ ਵੀ ਬਹੁਤ ਜਾਇਜ਼ ਹੈਗਾ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਗਈ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਹੋ ਜਾਊਗਾ। ਅਗਲਾ ਟਰੈਕਟਰ ਆਪਣੇ ਕੋਲ ਹੈਗਾ ਜੀ ਫਾਰਮ ਟਰੈਕ ਟਰੈਕਟਰ ਹੈਗਾ, ਫਾਰਮ ਟਰੈਕ ਸੱਠ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਬਾਈ ਦਾ ਮੋਬਾਈਲ ਨੰਬਰ ਆ। ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਹੈਗਾ, ਪਹਿਲੇ ਨਾਮ ਦਾ ਟਰੈਕਟਰ ਹੈ ਜੀ। ਦੋ ਹਜ਼ਾਰ ਸੋਲਾਂ ਮਾਡਲ, ਪੰਜਾਬ ਨੰਬਰ ਦਾ ਟਰੈਕਟਰ ਹੈ, ਪਹਿਲੇ ਨਾਮ ਦਾ ਟਰੈਕਟਰ ਹੈਗਾ। ਟਾਇਰ ਇਹਦੇ ਹੈਗੇ ਆ ਜੀ ਅਪੋਲੋ ਕੰਪਨੀ ਦੇ ਪਿਛਲੇ ਟਾਇਰ ਨੇ, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਆ ਜੀ, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਹੈਗੇ। ਰੰਗ ਪੇਂਟ ਦਾ ਪੂਰਾ ਵਧੀਆ ਪਿਆ ਜੀ ਟਰੈਕਟਰ, ਇੰਜਨ ਗੇਅਰ ਲਿਫਟ ਦੀ ਫੁੱਲ ਗਾਰੰਟੀ ਹੈਗੀ, ਪਾਵਰ ਸਟੀਅਰਿੰਗ ਹੈ ਟਰੈਕਟਰ ਇਹ, ਸੁਪਰ ਮੈਕਸ, ਤੇਲ ਬ੍ਰੇਕਾਂ 'ਚ ਆ ਜੀ, ਡਬਲ ਕਲੱਚ ਟਰੈਕਟਰ ਆ ਇਹ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਤੇਲ ਬ੍ਰੇਕਾਂ, ਡਬਲ ਕਲੱਚ ਆ ਟਰੈਕਟਰ। ਰੰਗ ਪੇਂਟ ਦਾ ਪੂਰਾ ਵਧੀਆ ਪਿਆ ਜੀ ਟਰੈਕਟਰ ਇਹ। ਸਾਰਾ ਟਰੈਕਟਰ ਬਿਲਕੁਲ ਓਰੀਜਨਲ ਹੈਗਾ, ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ। ਰਿਵਰਸ ਪੀਟੀਓ ਆ ਟਰੈਕਟਰ ਹੈ, ਰਿਵਰਸ ਪੀਟੀਓ ਟਰੈਕਟਰ ਹੈਗਾ, power track ਸੱਠ ਸੁਪਰ ਮੈਕਸ ਫਾਰਮ ਟਰੈਕ ਸੱਠ ਹੈ ਜੀ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਮੋਬਾਈਲ ਨੰਬਰ ਆ। ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਤੁਹਾਡਾ ਹੋ ਜਾਊਗਾ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ Subscribe ਕਰ ਸਕਦੇ ਹੋ। ਧੰਨਵਾਦ ਜੀ।